ਆਓ ਸਾਦਾ ਜਿਹਾ ਸਵੈਗ ਮੇਰਾ, ਭੋਰਾ ਵੀ ਸਵਾਦੀ ਨਹੀਂ।
ਸਿੱਧੂ ਮੂਸੇਵਾਲਾ ਨੇ ਆਪਣੀ ਪਹਿਲੀ ਕਮਾਈ ਦੇ ਨਾਲ ਕੀ ਖਰੀਦਿਆ ਸੀ?
ਪਹਿਲੀ ਮੈਂ ਡੈਡੀ ਨੂੰ ਕਾਰ ਲੈ ਕੇ ਦਿੱਤੀ ਸੀਗੀ ਜੀ, ਤੇ ਹਾਂ ਵਾ ਕਾਰ ਲੈ ਕੇ ਦਿੱਤੀ ਸੀਗੀ ਮੈਂ। ਉਸ ਤੋਂ ਬਾਅਦ ਘਰਦਿਆਂ ਨੂੰ ਜ਼ਮੀਨ।
Social Media ਉੱਤੇ ਇਹ ਵੀਡੀਓ ਕਾਫੀ ਜ਼ਿਆਦਾ ਕਰ ਰਹੀ ਹੈ ਟ੍ਰੈਂਡ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਲੈਜੈਂਡ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਬਾਰੇ, ਜਿਨ੍ਹਾਂ ਨੂੰ ਇਸ ਦੁਨੀਆ ਨੂੰ ਅਲਵਿਦਾ ਕਿਹਾ ਨੂੰ ਦੋ ਸਾਲ ਹੋ ਚੁੱਕੇ ਨੇ, ਪਰ ਅੱਜ ਵੀ ਜਦੋਂ ਉਹਨਾਂ ਦੇ ਗੀਤ ਰਿਲੀਜ਼ ਹੁੰਦੇ ਆ ਤੇ ਬਿਲਬੋਰਡ ਤੇ ਛਾ ਜਾਂਦੇ ਆ ਤੇ ਲੋਕਾਂ ਦੀ ਜ਼ੁਬਾਨਾਂ ਦੇ ਵਿੱਚ ਇਹ ਗੀਤ ਜੋ ਆ ਰਟੇ ਹੋਏ ਆ। ਸਿੱਧੂ ਮੂਸੇਵਾਲਾ ਦੀ ਗੱਲ ਕਰੀਏ ਤੇ ਉਹ ਕੈਨੇਡਾ ਚਲੇ ਗਏ ਸੀ ਇੱਕ ਟਾਈਮ ਦੇ ਲਈ ਸਟੱਡੀ ਕਰਨ ਦੇ ਲਈ, ਪਰ ਉੱਥੋਂ ਵਾਪਿਸ ਆਉਂਦੇ ਆ ਤੇ ਪੰਜਾਬ ਦੀ ਧਰਤੀ ਤੇ ਆ ਕੇ ਉਹਨਾਂ ਦੇ ਵੱਲੋਂ ਬੇਹੱਦ ਸੋਹਣੇ ਸੋਹਣੇ ਗੀਤ ਗਾਏ ਜਾਂਦੇ ਆ ਤੇ ਇਹਨਾਂ ਗੀਤਾਂ ਦੇ ਕਰਕੇ ਹੀ ਉਹ ਇੱਕ ਟ੍ਰੈਂਡ ਸੈਟਰ ਦੇ ਨਾਮ ਤੋਂ ਵੀ ਜਾਣੇ ਜਾਂਦੇ ਸੀ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਜੋ ਸੀਗੀ, ਉਹਨਾਂ ਦਾ ਲਾਈਫ ਜੋ ਸੀਗੀ, ਜਦੋਂ ਉਹਨਾਂ ਨੇ ਮਿਊਜ਼ਿਕ ਲਾਈਨ 'ਚ ਸ਼ੁਰੂ ਕੀਤੀ ਸੀ ਤਾਂ ਸਟਰਗਲ ਵੀ ਰਿਹਾ ਸੀਗਾ। ਇਹ ਗੱਲਾਂ ਉਹਨਾਂ ਦੇ ਵੱਲੋਂ ਇੰਟਰਵਿਊ ਦੇ ਵਿੱਚ ਵੀ ਦੱਸਿਆ ਗਿਆ ਸੀ। ਪਰ ਅੱਜ ਅਸੀਂ ਗੱਲ ਕਰਾਂਗੇ ਕਿ ਜਦੋਂ ਸਿੱਧੂ ਮੂਸੇਵਾਲਾ ਦੀ ਪਹਿਲਾਂ ਅਰਨਿੰਗ ਹੋਈ ਸੀ, ਪਹਿਲੀ ਅਰਨਿੰਗ, ਤਾਂ ਇਸ ਅਰਨਿੰਗ ਤੋਂ ਉਹਨਾਂ ਨੇ ਕੀ ਖਰੀਦਿਆ ਸੀ, ਕੀ ਕੁਝ ਖਾਸ ਸੀਗਾ। ਹਾਲ ਹੀ ਦੇ ਵਿੱਚ ਮੂਸੇਵਾਲਾ ਦਾ ਇੱਕ ਵੀਡੀਓ Social Media ਉੱਤੇ ਛਾਇਆ ਹੋਇਆ, ਜਿਸ ਵਿੱਚ ਉਹ ਮਾਡਲ ਅਤੇ ਐਕਟਰੈਸ ਸਵਿਤਾਜ ਬਰਾੜ ਦੇ ਨਾਲ ਨਜ਼ਰ ਆ ਰਹੇ ਨੇ। ਸਵਿਤਾਜ ਬਰਾੜ ਉਹਨਾਂ ਦੀ ਇੰਟਰਵਿਊ ਲੈ ਰਹੀ ਹੈ ਅਤੇ ਮੂਸੇਵਾਲਾ ਦੇ ਜੋ ਨੇ ਉਸਦੇ ਸਵਾਲਾਂ ਦੇ ਜਵਾਬ ਦੇ ਰਹੇ ਨੇ। ਇਸੇ ਦੌਰਾਨ ਸਵਿਤਾਜ ਮੂਸੇਵਾਲਾ ਨੂੰ ਪੁੱਛਦੀ ਹੈ, ਜਦੋਂ ਤੁਹਾਡੇ ਗਾਣੇ ਹਿੱਟ ਹੋਣ ਲੱਗੇ, ਜਦੋਂ ਤੁਸੀਂ ਪੈਸੇ ਕਮਾਉਣ ਲੱਗੇ, ਤਾਂ ਪਹਿਲੀ ਕਮਾਈ ਨਾਲ ਤੁਸੀਂ ਕੀ ਖਰੀਦਿਆ ਸੀ? ਇਸ ਦੇ ਜਵਾਬ 'ਚ ਮੂਸੇਵਾਲਾ ਨੇ ਕਿਹਾ, ਮੈਂ ਆਪਣੀ ਪਹਿਲੀ ਕਮਾਈ ਨਾਲ ਆਪਣੇ ਡੈਡੀ ਲਈ ਕਾਰ ਖਰੀਦੀ ਸੀ। ਇਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਲਈ ਜ਼ਮੀਨ ਖਰੀਦ ਕੇ ਦਿੱਤੀ, ਕੋਠੀ ਵੀ ਪਾਈ। ਮੈਨੂੰ ਆਪਣੇ ਉੱਤੇ ਪੈਸੇ ਖਰਚ ਕਰਨ ਦਾ ਇੰਨਾ ਜ਼ਿਆਦਾ ਸ਼ੌਂਕ ਨਹੀਂ ਹੈ। ਕਾਬਿਲੇ ਗੌਰ ਹੈ ਕਿ ਸਿੱਧੂ ਮੂਸੇਵਾਲਾ ਦੀ ਸਾਦਗੀ ਦਾ ਹਰ ਕੋਈ ਦੀਵਾਨਾ ਸੀ। ਉਹ ਇੰਨੇ ਉੱਚੇ ਮੁਕਾਮ ਤੇ ਪਹੁੰਚ ਕੇ ਵੀ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਰਿਹਾ ਅਤੇ ਕਦੇ ਵੀ ਹੰਕਾਰ ਨਹੀਂ ਕੀਤਾ। ਉਸ ਦੀ ਇਸੇ ਗੱਲ ਕਰਕੇ ਉਹਨਾਂ ਦੀ ਇੱਕ ਜ਼ਬਰਦਸਤ ਫੈਨ ਫੋਲੋਇੰਗ ਅੱਜ ਵੀ Social Media ਉੱਤੇ ਕਾਇਮ ਹੈ। ਇਹੀ ਕਾਰਨ ਹੈ ਕਿ ਮਰਨ ਤੋਂ ਬਾਅਦ ਅੱਜ ਤੱਕ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ। ਇਸ ਤੋਂ ਇਲਾਵਾ ਮੂਸੇਵਾਲਾ ਦਾ ਗਾਣਾ ਡ੍ਰਿਪੀ ਵੀ ਹਾਲ ਹੀ 'ਚ ਰਿਲੀਜ਼ ਹੋਇਆ ਸੀ, ਜਿਸ ਨੂੰ ਕਰੋੜਾਂ ਲੋਕਾਂ ਦੇ ਵੱਲੋਂ ਦੇਖਿਆ ਜਾ ਚੁੱਕਿਆ। ਤੇ ਉੱਥੇ ਗੱਲ ਕਰੀਏ ਸਿੱਧੂ ਮੂਸੇਵਾਲਾ ਦੀ ਤਾਂ ਅਜਿਹਾ ਉਹਨਾਂ ਦੀ ਫੈਮਿਲੀ ਨੂੰ ਲੈ ਕੇ ਵੀ ਰਿਊਮਰਸ ਜੋ ਨੇ ਮੀਡੀਆ ਰਿਪੋਰਟਸ ਦੇ ਅਕੋਰਡਿੰਗਲੀ ਆ ਰਹੀ ਹੈ ਕਿ ਉਹਨਾਂ ਦੇ ਮਾਤਾ ਜੋ ਨੇ ਚਰਨ ਕੌਰ, ਉਹ ਵੀ ਪ੍ਰੈਗਨੈਂਟ ਹੈ ਤੇ ਬਹੁਤ ਜਲਦ ਟਵਿੰਸ ਬੱਚੇ ਜੋ ਆ ਉਹਨਾਂ ਦੇ ਘਰੇ ਆ ਸਕਦੇ ਨੇ, ਕਿਲਕਾਰੀਆਂ ਗੂੰਜ ਸਕਦੀਆਂ ਨੇ ਤੇ ਇੱਕ ਖੁਸ਼ਖਬਰੀ ਜੋ ਆ ਉਹਨਾਂ ਦੇ ਫੈਨਸ ਦੇ ਵਾਸਤੇ ਵੀ ਇਹ ਕਹੀ ਜਾ ਸਕਦੀ ਹੈ।